ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੇ ਬੰਦੇ ਵਾਪਸ ਲਏ ਜਾਣ, ਸਾਡੇ ਬੰਦੇ ਵਾਪਸ ਲਏ ਜਾਣ, ਧੱਕੇਸ਼ਾਹੀ ਬੰਦ ਕਰੋ।
ਤੋਂ ਪਹਿਲੇ ਪਹਿਲੇ ਤਨਖਾਹ ਦਵਾ ਦਿਆ ਕਰਾਂਗੇ ਨਾ।
ਸਰ, ਪਿਛਲੀ ਵਾਰੀ ਵੀ ਸਰ ਗੱਡੀਆਂ ਖਿਲਾਰੀਆਂ ਸੀ ਤੇ ਫੇਰ ਮਤਲਬ ਤਨਖਾਹਾਂ ਪਈਆਂ ਸੀ। ਸਰ, ਸਾਡਾ ਜੀ ਥੋੜਾ ਕਰਦਾ, 4 ਵਜੇ ਦੇ ਘਰੋਂ ਨਿਕਲ ਕੇ ਆਏ ਆ, ਕਈ 6 ਵਜੇ ਦੇ ਆਏ ਆ, 5 ਵਜੇ ਦੇ ਆਏ ਆ। ਇਹ ਸਰ ਹਰ ਵਾਰੀ ਮਤਲਬ ਕੰਮ ਹੁੰਦਾ।
ਕੋਈ ਇੱਥੇ ਹੈਗਾ ਨਹੀਂ ਗਾ, ਸਟੈਂਡ ਹੀ ਨਹੀਂ ਪੈਣ ਦਿਆ ਤੇ।
ਜੇ ਨਹੀਂ ਸਮਝਦੇ ਫਿਰ ਮੈਨੂੰ ਦੱਸਣਾ, ਫਿਰ ਮੈਂ ਵੀ ਕੋਸ਼ਿਸ਼ ਕਰਾਂਗਾ। ਸਰ, ਇਹਨਾਂ ਨੂੰ ਸਮਝਾਓ।
ਮਹੀਨੇ ਦੀ ਇਹ ਕੋਈ ਤਨਖਾਹ ਵਾ?
ਤੇ ਵੈਸੇ ਲੱਗੀ ਕਿੰਨੀ ਤੇਰੀ?
ਤਨਖਾਹ 8,500 ਰੁਪਇਆ। ਕਿੰਨੀ ਲੱਗੀ? 8500 ਰੁਪਇਆ। ਪਿਛਲੇ ਮਹੀਨੇ ਦੀ ਵੀ 2-3 ਸਾਲ ਹੋ ਗਏ ਕੋਈ ਤਨਖਾਹ ਨਹੀਂ। ਕਮਰੇ ਬਾਰ-ਬਾਰ ਚੇਂਜ ਕਰਨੇ ਪੈਂਦੇ, ਕਿਰਾਏ ਦੇ ਰਹਿੰਦੇ ਆ।
ਨਾਲ ਬੰਦੇ ਵੀ ਹਟਾਈ ਜਾ ਰਿਹਾ ਹੈਗਾ।
ਤਨਖਾਹ ਪੂਰੀ ਕਹਿੰਦੇ ਹਾਜ਼ਰੀ ਨਹੀਂ, ਰਜਿਸਟਰ ਦੇ ਹਾਜ਼ਰੀਆਂ ਚੈੱਕ ਕਰਨ ਸਾਰੀਆਂ ਲੱਗੀਆਂ, ਉੱਥੇ ਨਹੀਂ ਹਾਜ਼ਰੀ ਲੱਗਦੀ ਸਾਡੀ, ਅਟੈਂਡੈਂਸ ਨਹੀਂ ਲੱਗਦੀ ਉੱਥੇ। ਉਹ ਜਿਹੜਾ ਟੈਬ ਲਾਇਆ 2-2 ਘੰਟਾ ਖੜੇ ਖਲੋਣਾ ਪੈਂਦਾ। 3 ਮਹੀਨਿਆਂ ਦੀ ਤਨਖਾਹ ਰੁਕੀ ਆ।
ਤਿੰਨਾਂ ਮਹੀਨਿਆਂ ਦਾ 4500।
3 ਮਹੀਨਿਆਂ ਦਾ 4500 ਰੁਪਈਆ ਪੈਂਦਾ। 3 ਸਾਲ ਹੋ ਗਏ ਲੱਗੇ ਨੂੰ ਕੰਪਨੀ। ਬਹੁਤ ਜ਼ਿਆਦਾ, ਨਾ ਕੋਈ ਫੰਡ ਨਾ ਕੋਈ ਡਾਕਟਰੀ ਕੱਟਣ ਦੇ ਆ, ਸਾਰੇ ਹੀ ਪਰੇਸ਼ਾਨ ਹੈ।
ਅੱਜ ਤੋਂ 6 ਮਹੀਨੇ ਪਹਿਲਾਂ ਬਹੁਤ ਵਧੀਆ ਕੰਪਨੀ ਚੱਲਣ ਦੀ
ਹੈਗਾ ਬਾਹਰ।
ਮੈਨੇਜਰ ਆਇਆ ਨਵਾਂ, ਉਦੋਂ ਦਾ ਕੰਮ ਖਰਾਬ।
ਭਾਜੀ ਤੇ ਗੌਤਮ ਹੋਣੀ ਉਹ ਕੰਪਨੀ ਬੜੀ ਵਧੀਆ ਚਲਾ ਰਹੇ ਸੀ, ਮੁੜ ਕੇ ਨਾ ਤਾਂ ਕੋਈ ਗੱਡੀ ਠੀਕ ਕਰਦਾ,
ਨਾ ਤਾਂ ਕੋਈ ਗੱਡੀ ਠੀਕ ਕਰਨ ਦੇ ਵੀ ਪੈਸੇ ਮੰਗਦੇ ਆ।
ਤੁਹਾਡੇ ਕੋਲ ਪੈਸੇ ਮੰਗਦੇ?
ਡਰਾਈਵਰਾਂ ਕੋਲ ਪੈਸੇ ਮੰਗਦੇ ਆ ਵੀ 200-300 ਦੇ ਸਾਨੂੰ ਤੇ ਗੱਡੀ ਠੀਕ ਹੋਣੀ।
ਜੇ ਮਨੀਸ਼ ਭਾਜੀ
ਜਿੰਨਾ ਜੇ ਕਿ ਉਹਨਾਂ ਤੱਕ ਤਨਖਾਹ ਹੁੰਦੀ ਰਹੀ।
ਉਹਨੇ ਤਨਖਾਹ ਵੀ ਹੁੰਦੀ ਰਹੀ, ਗੱਡੀਆਂ ਵੀ ਸਹੀ ਚੱਲ, ਉਹਨਾਂ ਗੱਡੀ ਵੀ ਨਹੀਂ ਕਦੀ ਇੱਥੇ ਖਲੋਣ ਦਿੱਤੀ, ਤਨਖਾਹ ਵੀ ਟਾਈਮ ਨਾਲ ਪੈਂਦੀ ਸੀ, ਕਦੀ ਲੇਬਰੀ ਕਦੀ ਅਮਰ ਹੜਤਾਲ ਨਹੀਂ ਆਈ। ਜਦੋਂ ਦਾ ਇਹ ਮੈਨੇਜਰ ਇਹਨੇ ਗੰਦ ਪਾਤਾ 6 ਮਹੀਨਿਆਂ 'ਚ ਆ, 5-4 ਮਹੀਨਿਆਂ 'ਚ 5-6 ਹੜਤਾਲਾਂ।
ਇਹਦੀ ਆਪਣੀ ਹਾਜ਼ਰੀ ਲੱਗਦੀ ਟੈਬ ਤੇ।
ਜੀ ਮੈਂ ਵੀ ਕਰਾਇਆ, ਮੇਰੀ 3 ਮਹੀਨਿਆਂ 'ਚ 4000 ਤਨਖਾਹ ਆਈ ਸਰ।
3 ਮਹੀਨਿਆਂ ਦੀ 4000 ਤਨਖਾਹ।
ਤਾਂ ਬੰਦਾ ਕਿਰਾਇਆ ਕਿੱਥੋਂ ਭਰੇ?
ਕਿਰਾਇਆ ਕਿੱਥੋਂ?
ਕਿਰਾਇਆ ਸਰ ਮੇਰਾ।
ਦਰ ਸਿੰਘ, ਪਿੰਡ ਜਗਦੇਵ ਕਲਾਂ।
ਤੇ ਕੀ ਹੋਇਆ ਕੀ?
ਮੈਂ ਵੀ ਜੱਟ ਜ਼ਿਮੀਂਦਾਰ ਹਾਂ ਤੇ ਮੈਂ ਇੱਥੇ ਸ਼ਾਮ ਦੀ ਗੱਡੀ ਕੱਢੀ 30 ਤਰੀਕ ਨੂੰ, ਤੇ ਮੈਂ ਅਜੇ 30 ਤਰੀਕ ਨੂੰ ਗੱਡੀ ਅਜੇ ਕੱਢੀ ਨਹੀਂ, ਹਾਜ਼ਰੀ ਲਵਾਈ 11:30 ਅਜੇ ਲਵਾ ਕੇ ਬਾਹਰ ਨਿਕਲਿਆ ਤੇ ਮੈਨੂੰ ਆਵਾਜ਼ ਮਾਰੀ ਸਿਕਿਉਰਿਟੀ ਗਾਰਡ ਨੇ, ਅਮਨ ਭਾਜੀ ਬਣਾਉਂਦੇ। ਮੈਂ ਕਿਹਾ ਕੀ ਗੱਲ ਆ? ਆਂਦਾ ਕੂਲਪ ਲਿਆ ਕੇ ਦਿਓ। ਤੇ ਮੈਂ ਅਮਨ ਭਾਜੀ ਨੂੰ ਆਖਤਾ, ਮੈਂ ਕਿਹਾ ਮੈਂ ਸਰਦਾਰ ਬੰਦਾ ਆ, ਮੈਂ ਚੰਗਾ ਲੱਗਦਾ ਨਹੀਂ ਹੋਵੇ ਲਿਆਉਂਦਾ, ਉਹ ਤੋਂ ਸਾਡੇ ਪਿੰਡ ਦੇ 20 ਲੋਕ ਲੰਘਦੇ ਆ, ਇਹਨਾਂ ਕਹਿਣਾ ਕਿ ਇਹ ਤਾਂ ਆਪ ਨਹੀਂ ਲੈਣ ਦਿਆ। ਮੈਨੂੰ ਬੜਾ ਮਨ 'ਚ ਗੁੱਸਾ ਆਇਆ।
ਨਹੀਂ, ਕੀ ਲਿਆਉਣ ਨੂੰ ਕਿਹਾ ਸੀ ਤੁਹਾਨੂੰ?
ਕੂਲਪ ਗਿਆ ਲਿਆਉਣ।
ਕੂਲਿਪ?
ਹਾਂਜੀ।
ਉਹ ਕੀ ਤੰਬਾਕੂ ਹੁੰਦਾ?
ਤੰਬਾਕੂ, ਹਾਂਜੀ। ਤਾਂ ਆਪਾਂ ਸਰਦਾਰ ਬੰਦੇ ਹੱਥ ਚੰਗੇ ਲੱਗਦੇ ਆ ਹੈਂ? ਇਹਦੀ ਕੀ ਯਾਦ ਆ ਸਾਨੂੰ ਇੱਦਾਂ ਆਖ ਜੇ ਹੈਂ।
ਤੇ ਤੁਸੀਂ ਮਨਾ ਕੀਤਾ ਤਾਂ ਫਿਰ ਕੀ ਆ?
ਮੈਂ ਮਨਾ ਕੀਤਾ, ਮੈਂ ਫੇਰ ਹੀ ਮੁੜ ਕੇ ਉੱਥੋਂ ਮੈਡਮ ਨੂੰ ਆਖਿਆ, ਮੈਂ ਕਿਹਾ ਮੈਨੂੰ ਦੋਵਾਂ ਤਿੰਨਾਂ ਕਾਗਜ਼ਾਂ 'ਚ ਲਪੇਟ ਕੇ ਦੇ। ਮੈਂ ਲਵਾ ਕੇ ਦੋਵਾਂ ਤਿੰਨਾਂ ਕਾਗਜ਼ਾਂ 'ਚ ਲਪੇਟ ਕੇ ਮੈਂ ਇੱਥੇ ਆਣ ਕੇ ਦਿੱਤੀ। ਮੈਂ ਹਾਂ ਲਓ।
ਮਜਬੂਰੀ।
ਉਹ ਹੀ ਮਜਬੂਰੀ ਜਾ ਕਰਕੇ
ਜੀ।
ਸਾਡੇ ਅਫਸਰ ਨੇ,
ਸਾਡੇ ਅਫਸਰ ਨੇ, ਆਪਾਂ ਫੇਰ ਨਹੀਂ ਮੋੜਿਆ। 20 ਰੁਪਈਆਂ ਦੇ ਬਦਲੇ ਮਤਲਬ ਇੰਨੀ ਕਰਨ ਲੱਗੇ ਤੇ ਫਿਰ ਬੰਦੇ ਦੀ ਕੀ ਔਕਾਤ ਹੈ, ਮੈਨੂੰ ਦੱਸੋ।
ਫੰਡ ਬਾਰੇ ਗੱਲ
ਹੈਂ, ਜੇ ਫੰਡ ਹੈ ਤਾਂ ਉਹ ਸਾਡੇ 6-6 ਮਹੀਨੇ ਕੋ ਫੰਡ ਨਹੀਂ ਦੇਂਦੇ ਸਾਡੇ ਤਨਖਾਹ ਤੇ ਉਹ ਸਾਡੀ ਰੋਕੀ ਨਾ ਇੱਕ ਮਹੀਨੇ ਹੀ ਥੱਲੇ। ਜਦੋਂ ਦਾ ਇਹ ਮੈਨੇਜਰ ਆਇਆ ਉਦੋਂ ਦਾ ਇਹ ਗੰਦ ਪਿਆ ਭੈਣ ਚੋ। 6-6 6 ਮਹੀਨਿਆਂ 'ਚ ਪੰਜ ਹੜਤਾਲਾਂ ਹੋਈਆਂ। ਅੱਗੇ ਗੌਤਮ ਸਰ, ਸੁਸ਼ੀਲ ਭਾਜੀ ਹੁੰਦੇ ਸਾਰੇ, ਕਦੀ ਹੜਤਾਲ ਨਹੀਂ ਹੋਈ।
ਭਾਜੀ ਇੱਕ ਨਾ
ਕੋਈ ਪਿਆ ਫਿਰ ਉਹਦੀ ਸੁਣਦੇ ਨਹੀਂ ਆ। ਇਹਦੇ ਕੀ ਸਾਰੀਆਂ ਬੜੀਆਂ।
ਜੇ ਹੁਣ ਤੁਹਾਡੀਆਂ ਗੱਲਾਂ ਨਾ ਸੁਣੀਆਂ ਗਈ ਤਾਂ ਕੀ ਹੈਗਾ? ਹੜਤਾਲ
ਹੜਤਾਲ ਹੋ ਗਈ।
ਕਿੰਨੇ ਕਿੰਨੇ ਟਾਈਮ ਤੱਕ ਲਈ?
ਜਿੰਨੇ ਟਾਈਮ ਤੱਕ ਨਹੀਂ ਹੱਲ ਹੁੰਦੇ,
ਕਿੰਨੇ ਟਾਈਮ ਤੱਕ ਹੜਤਾਲ ਰਹੇਗੀ?
ਜਿੰਨੇ ਤੱਕ ਮੇਰੀ ਮਸਲਾ ਹੱਲ ਨਹੀਂ ਹੋਗਾ।
ਭਾਜੀ ਗੱਲ ਦੱਸਾਂ ਕੀ ਗੱਲ ਆ ਵਾ ਕਿ ਇਹ ਜਦੋਂ ਦੇ ਸਰਦਾਰ ਸਾਹਿਬ ਆਏ ਨਾ, ਮੈਨੇਜਰ ਸਾਹਿਬ, ਇਹਨਾਂ ਨੇ ਆਏ ਮਹੀਨੇ ਨਾ ਜਿੱਦਾਂ ਸੁੱਖ ਨਹੀਂ ਸੁੱਖ ਲਈਦੀ, ਆਏ ਮਹੀਨੇ ਹੜਤਾਲ ਕਰਾਂਗੇ ਤੇ ਫੇਰ ਹੀ ਤਨਖਾਹ ਪੈਣੀ ਉਹ ਆ।
ਨਤੀਸ਼ ਮੇਰਾ ਨਾਂ ਹੈ ਜੀ।
ਤੇ ਕੀ ਹੈ ਜੀ?
ਸਰ, ਅੱਜ ਜਿਹੜੇ ਆਪਾਂ ਇਕੱਠੇ ਹੋਏ ਸਾਰੇ ਭਰਾ ਹੋਏ ਆ ਵੀ ਇੱਕ HR ਤੇ ਇੱਕ ਸੁਪਰਵਾਈਜ਼ਰ ਸੀ, ਉਹਨਾਂ ਨੂੰ ਧੱਕੇ ਨਾਲ ਇਹਨਾਂ ਕੱਢ ਦਿੱਤਾ ਗਿਆ। ਉਹਨਾਂ ਆਪਣਾ ਸਾਰਾ ਪੱਖ ਸਬੂਤ ਵੀ ਜਿਹੜਾ ਅਮਨ ਮੁੰਡਾ ਆ ਜਿਹਦੇ ਨਾਲ ਝਗੜਾ ਚੱਲਦਾ ਆ, ਠੀਕ ਹੈ ਜੀ, ਉਹ ਰੋਹਿਤ ਨੂੰ ਫੋਨ ਕਰਕੇ ਧਮਕੀਆਂ ਦਿੰਦਾ, ਸਾਰਾ ਕੁਝ ਕਲੀਅਰ ਕਰਤਾ। ਅਮਨ ਆ ਜਿਹੜਾ, ਅਮਨ ਅਨਨੋਨ ਬੰਦੇ ਲਿਆਉਣ ਡਿਆ, ਪਿਸਟਲ ਨਾਲ ਲੱਗੀ ਹੁੰਦੀ ਆ। ਇਹ ਬਾਰ-ਬਾਰ ਸੀਨੀਅਰ ਨੂੰ ਕਹਿਣ ਡੇ ਸੀ, ਠੀਕ ਹੈ ਜੀ, ਇਹਨਾਂ ਕੋਈ ਸੁਣਵਾਈ ਨਹੀਂ ਕੀਤੀ। ਇੱਕ ਜੋ ਕੰਪਨੀ ਦੀ ਪਾਲਿਸੀ ਆ ਵੀ ਅਗਰ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ ਤੁਸੀਂ ਮੇਲ ਕਰ ਸਕਦੇ ਜੇ ਕੰਪਨੀ ਨੂੰ। ਜੇ ਰੋਹਿਤ ਨੇ ਮੇਲ ਕਰਕੇ ਕਹਿ ਤਾ ਵੀ ਮੇਰੀ ਸੁਣਵਾਈ ਨਹੀਂ ਹੁੰਦੀ, ਇਹਦੇ 'ਚ ਗਲਤ ਉਹਨੇ ਕੀ ਕਰਤਾ? ਠੀਕ ਹੈ ਜੀ, 12 ਸੁਪਰਵਾਈਜ਼ਰਾਂ ਸਾਈਨ ਕੀਤੇ ਇਹਨਾਂ ਚੱਕ ਕੇ HR ਜਿਹੜੀ ਸੁਣਵਾਈ ਕਰਦਾ ਇਹਨਾਂ ਸਾਰੇ ਵੀਰਾਂ ਦੀ, ਉਹਨੂੰ ਵੀ ਕੱਢਤਾ ਤੇ ਪਲੱਸ ਰੋਹਿਤ ਨੂੰ ਵੀ ਕੱਢਤਾ। ਪ੍ਰੀ ਪਲੈਨਿੰਗ ਇਹਨਾਂ ਕੰਮ ਕੀਤਾ ਆ ਜੀ। ਤੇ ਦੂਜੀ ਗੱਲ, ਜਿਹੜਾ ਸਾਰਾ ਕੁਝ ਕਲੀਅਰ ਹੈ, ਜਿਹੜਾ ਸਰਦਾਰਾਂ ਕੋ ਸਾਰਾ ਕੁਝ ਧਮਕੀਆਂ ਨਾ ਕਦੀ ਕੂਲ ਲਿਪ ਵਾਲਿਆਂ ਤੋਂ ਕੋਈ ਉਹਨੂੰ ਜੀ ਲਾਸਟ ਵਾਰਨਿੰਗ ਦੇਤੀ। ਕੀ ਗੱਲ, ਇਹਨਾਂ ਨੂੰ ਲਾਸਟ ਵਾਰਨਿੰਗ ਨਹੀਂ ਬਣਦੀ? ਜੇ 1% ਇਹ ਗਲਤ ਵੀ ਆ, ਇਹਨਾਂ ਨੂੰ ਲਾਸਟ ਵਾਰਨਿੰਗ ਨਹੀਂ ਬਣਦੀ? ਸਾਰੇ ਪ੍ਰੀ ਪਲੈਨਿੰਗ ਕੰਮ ਹੋਣ ਡਿਆ। ਇਹ ਹੜਤਾਲ ਓਨਾ ਚਿਰ ਖਤਮ ਨਹੀਂ ਹੋਊਗੀ ਜਿੰਨਾ ਚਿਰ ਉਹਨਾਂ ਨੂੰ ਨਾ ਵਾਪਸ ਲਿਆ ਜਾਊਗਾ। ਪਲੱਸ ਸਾਡੇ ਸਰਦਾਰ ਭਰਾ ਆ ਇਹ, ਇਹਨਾਂ ਨੂੰ ਜੇ ਉਹਨੇ ਗਾਂਹ ਤੋਂ ਕੋਈ ਵੀ ਇਹੋ ਜਿਹੀ ਚੀਜ਼ ਲਿਆਉਣ ਨਹੀਂ ਕਿਹਾ, ਅਸੀਂ ਫੇਰ ਹੜਤਾਲ ਤੇ ਬਵਾਂਗੇ। ਇਹ ਜ਼ਿੰਮੇਵਾਰ ਸਾਰੀ ਕੰਪਨੀ ਹੋਊਗੀ।
ਮੈਂ ਹਜੇ ਕੁਝ ਨਹੀਂ ਦੱਸ ਸਕਦਾ, ਉਹ ਡਾਕਟਰ ਸਾਹਿਬ ਆਏ ਨੇ, ਉਹਨਾਂ ਨਾਲ ਗੱਲ ਕਰ ਫਿਰ ਦੱਸਦੇ।
ਇੱਕ ਸਰ, ਉਹਨਾਂ ਨੇ ਕਿਹਾ ਮੈਨੇਜਰ ਸਰਦਾਰ ਬੰਦੇ ਨੂੰ ਕਹਿੰਦਾ ਤੰਬਾਕੂ ਲਿਆ ਕੇ ਦੇ, ਉਹ ਕਹਿੰਦਾ ਮੈਂ ਇਸ ਚੀਜ਼ ਦਾ ਰੌਲਾ ਪਾਉਂਦਾ ਕਿ ਮੈਂ ਨਹੀਂ ਲਿਆ ਕੇ ਦੇਣਾ। ਅਮਨ ਕੋਈ ਬੰਦਾ ਹੈਗਾ ਜੇ।
ਸਰ, ਮੇਰੀ ਨੌਲੇਜ 'ਚ ਨਹੀਂ ਹੈ, ਮੈਂ ਹਜੇ ਗੱਲ ਨਹੀਂ ਕਰ ਪਾਊਂਗਾ ਸਰ, ਮੈਂ ਬਹੁਤ ਟੈਨਸ਼ਨ 'ਚ ਹੈਗਾ, ਪਲੀਜ਼ ਮੈਨੂੰ ਮਾਫ ਕਰੋ।
ਨਾਲ ਤਨਖਾਹਾਂ ਦੀਆਂ ਵੀ ਗੱਲ ਕਰ ਰਹੇ, ਤਨਖਾਹਾਂ ਵੀ
ਕਹਿੰਦੇ ਟਾਈਮ ਨਾਲ ਨਹੀਂ ਪੈਂਦੀ, ਟਾਈਮ ਲੱਗ ਜਾਂਦਾ ਬੜਾ। 3 ਮਹੀਨੇ ਦਾ ਕਹਿੰਦਾ 4500 ਰੁਪਿਆ ਸਿਰਫ ਪੈ।
ਮੇਰੇ ਮਹਾਰਾਜ, ਮੈਂ ਹੱਥ ਜੋੜ ਰਿਹਾ, ਮੈਂ ਇਸ ਟਾਈਮ ਗੱਲ ਨਹੀਂ ਕਰ ਪਾਵਾਂਗਾ, ਪਲੀਜ਼ ਮੈਂ ਤੁਹਾਡੇ ਨਾਲ ਲੜਾਂਗਾ। ਹਾਂ, ਮੈਂ ਅਜੇ ਮੈਂ ਦੇਖ ਰਿਹਾ ਤੁਸੀਂ ਕਿੰਨੀ ਟੈਨਸ਼ਨ ਚ ਹੈਗੇ ਸੀ। ਡਾਕਟਰ ਸਾਹਿਬ, ਆਮ ਸੌਰੀ ਸਰ, ਮੈਂ ਸਰ, ਮੈਂ ਬਿਲਕੁਲ ਨਹੀਂ ਗੱਲ ਕਰ ਪਾਵਾਂਗਾ, ਨਾ ਤੁਹਾਡੀ ਕਿਸੇ ਗੱਲ ਦਾ ਜਵਾਬ ਦੇਵਾਂਗਾ, ਸੌਰੀ।
ਅੰਡਰ ਹੈਗਾ ਜੀ, ਤੁਸੀਂ ਬੰਦਾ ਤੁਸੀਂ ਹੈਂਡਲ ਕਰਨਾ ਹੁੰਦਾ। ਸਰ ਦੇਖੋ, ਮੈਨੇਜਮੈਂਟ ਤਾਂ ਤੁਸੀਂ ਵੇਖਣੀ ਨਾ।
ਇਹਨਾਂ ਦਾ ਡਿਮਾਂਡ ਸੀਗੀ ਕਿ ਇਹਨਾਂ ਦਾ ਕੋਈ ਦੋ ਬੰਦੇ ਸੀਗੇ ਜਿਹਦੇ ਬਾਰੇ ਰਿਊਮਰ ਉੱਡ ਗਈ ਕਿ ਇਹਨਾਂ ਨੂੰ ਕੱਢ ਰਹੇ।
ਹਾਂਜੀ ਹਾਂਜੀ।
ਉਹ ਮੈਂ ਇੱਥੇ ਆ ਕੇ ਪੁੱਛਿਆ, ਇਹਨਾਂ ਦੇ ਦਿੱਲੀਓਂ ਵੀ HR ਦੀ ਟੀਮ ਆਈ ਹੋਈ ਹੈ, ਕੱਢਿਆ ਕਿਸੇ ਨੂੰ ਨਹੀਂ ਸੀਗਾ ਇਹਨਾਂ ਨੇ। ਇਹਨਾਂ ਦਾ ਕੋਈ ਆਪਸੀ ਇਸ਼ੂ ਖੜਾ ਹੋਇਆ ਸੀਗਾ, ਜਿਹਦੀ ਵਜ੍ਹਾ ਕਰਕੇ ਕੰਪਨੀ ਨੇ ਦੋ ਬੰਦਿਆਂ ਨੂੰ ਸਸਪੈਂਡ ਕਰਤਾ ਸੀਗਾ।
ਇਹਨਾਂ ਨੂੰ ਇਹ ਸੀਗਾ ਕਿ ਜਿਹੜੇ ਬੰਦੇ ਨਾਲ ਸਾਡੀ ਪ੍ਰੋਬਲਮ ਹੋਈ ਹੈ, ਸਾਨੂੰ ਸਸਪੈਂਡ ਕੀਤਾ ਗਿਆ, ਤੇ ਇਹਨਾਂ ਨੂੰ ਵਹਿਮ ਸੀਗਾ ਕਿ ਉਹਦਾ ਕੁਝ ਨਹੀਂ ਕੀਤਾ ਗਿਆ। ਕੰਪਨੀ ਨੇ ਵਾਅਦਾ ਕੀਤਾ ਜੀ ਹੁਣ ਕਿ ਅੰਮ੍ਰਿਤਸਰ ਦੀ ਸਾਫ਼ ਸਫਾਈ ਨੂੰ ਸਹੀ ਤਰੀਕੇ ਨਾਲ ਚਲਾਉਣ ਲਈ ਸਟ੍ਰਾਈਕ ਨੂੰ ਇੱਦਾਂ ਦੀਆਂ ਘਟਨਾਵਾਂ ਨਾ ਹੋਣ। ਉਹ ਜਿਹੜਾ ਦੂਸਰਾ ਮੁੰਡਾ, ਉਹਦੇ ਬਾਰੇ ਵੀ ਉਹੀ ਕੀਤਾ ਜਾਏਗਾ ਜਿਹੜੇ ਦੋ ਮੁੰਡਿਆਂ ਨਾਲ ਹੋਇਆ। ਤੇ ਮੈਡਮ ਕੋਈ ਇਹਨਾਂ ਦੇ ਆਏ ਨੇ ਦਿੱਲੀ ਤੋਂ HR department ਦੇ, ਉਹ ਕਹਿੰਦੇ ਜੀ ਮੈਂ ਇੱਕ ਹਫ਼ਤੇ ਦੇ ਵਿੱਚ ਵਿੱਚ ਇਨਵੈਸਟੀਗੇਟ ਕਰਕੇ ਇਹਨਾਂ ਦਾ ਜਿਹੜੀ ਸਮੱਸਿਆ ਪਈ ਹੈ ਸੋਲਵ ਕਰ ਲਾਂਗੇ।
ਇੱਕ ਜਿਹੜਾ ਘੱਟ ਮਿਲਦੀ ਹੈ, ਬਾਇਓਮੈਟ੍ਰਿਕ ਮਸ਼ੀਨ ਚੱਲਦੀ ਨਹੀਂ ਪ੍ਰੋਪਰ।
ਜੀ, ਉਹਦੇ ਬਾਰੇ ਵੀ ਮੇਰੀ ਮੈਡਮ ਨਾਲ ਗੱਲ ਹੋਈ ਹੈ ਕਿ ਇਹਨਾਂ ਨੇ ਕਿਹਾ ਹੈ, ਇਹਨਾਂ ਨੇ ਕਿਹਾ ਹੈਗਾ ਕਿ ਜਦੋਂ ਅਸੀਂ ਮੈਨੂਅਲ ਹਾਜ਼ਰੀ ਲਗਾਉਂਦੇ ਹਾਂ, ਮਤਲਬ ਪੈਨ ਦੇ ਨਾਲ ਲਗਾਉਂਦੇ ਹਾਂ, ਤੇ ਸਾਡੀਆਂ ਉਹ ਹਾਜ਼ਰੀਆਂ ਜ਼ਿਆਦਾ ਪਾਈਆਂ ਗਈਆਂ ਬਜਾਏ ਕਿ ਜਿਹੜੀ ਮਸ਼ੀਨ ਤੇ ਉਹ ਲੱਗਦੀ ਹੈ।
ਇੱਕ ਮਿੰਟ ਬਾਅਦ।
ਉਹ ਅਸੀਂ ਮੈਡਮ ਨੂੰ ਕਿਹਾ ਵੀ ਆਪਣੀ ਮਸ਼ੀਨ ਚੈੱਕ ਕਰਾਓ, ਇਹ ਫਰਕ ਕਿਉਂ ਨਿਕਲਦਾ ਪਿਆ।
ਉਹ ਕਹਿੰਦੇ ਬਾਇਓਮੈਟ੍ਰਿਕ ਨਾ ਕਈ ਵਾਰੀ ਅਟੈਂਡੈਂਸ ਲੈਣ ਤੋਂ ਬਾਅਦ ਵੀ ਕੈਂਸਲ ਵੱਜ ਜਾਂਦੀ ਉਹਦੇ 'ਚ।
ਉਹ ਮੈਡਮ ਨਾਲ ਸਾਡੀ ਗੱਲ ਹੋ ਗਈ ਹੈ ਕਿ ਜਾਂ ਇਹਨੂੰ ਰਿਪਲੇਸ ਕਰੋ ਤੇ ਜਾਂ ਇਹਨਾਂ ਦੀ ਹਾਜ਼ਰੀ ਜਿਹੜੀ ਉਹ ਪੈਨ ਨਾਲ ਹੀ ਲਗਾਓ। ਤੇ ਅਗਰ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਜ਼ਿਆਦਾ ਹੀ ਬਾਇਓਮੈਟ੍ਰਿਕ ਨੂੰ ਯੂਜ਼ ਹੀ ਕਰਨਾ ਚਾਹੁੰਦੇ ਹੋ, ਫਿਰ ਕੰਪਨੀ ਦੀ ਜ਼ਿੰਮੇਵਾਰੀ ਉਹ ਅੱਛੀ ਕੁਆਲਿਟੀ ਦੀ ਮਸ਼ੀਨ ਲਗਾਵੇ ਉੱਥੇ, ਤਾਂ ਕਿ ਕਰਮਚਾਰੀ ਅਗਰ ਕੰਮ ਕਰਦਾ ਪਿਆ ਤੇ ਉਹਦੀ ਐਬਸੈਂਟ ਤੇ ਸ਼ੋਅ ਨਾ ਹੋਵੇ। ਹਾਂਜੀ।